Kangna Ranaut ਨੇ ਜੋ ਬਿਆਨ ਦਿੱਤਾ, ਉਸ ਤੋਂ ਬਾਅਦ ਬੀਜੇਪੀ ਨੇ ਹਾਲਾਂਕਿ ਉਸ ਬਿਆਨ ਤੋਂ ਕਿਨਾਰਾ ਕਰ ਲਿਆ ਔਰ ਕਿਹਾ ਕਿ ਕਿਸਾਨ ਅੰਦੋਲਨ ਦੇ ਬਾਰੇ ਕੰਗਨਾ ਨੇ ਜੋ ਵੀ ਬਿਆਨ ਦਿੱਤਾ, ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਸੰਬੰਧ ਨਹੀਂ ਹੈ ਬੀਜੇਪੀ ਦਾ। ਬੀਜੇਪੀ ਦੇ ਵੱਲੋਂ ਕੰਗਨਾ ਦੇ ਇਸ ਬਿਆਨ ਦੇ ਬਾਰੇ ਲਿਖਤੀ ਤੌਰ ਤੇ ਸਪਸ਼ਟੀਕਰਨ ਜਾਰੀ ਕਰ ਦਿੱਤਾ ਗਿਆ। Kangna Ranaut ਦੇ ਵੱਲੋਂ ਦਰਅਸਲ ਕਿਸਾਨ ਅੰਦੋਲਨ ਦੇ ਬਾਰੇ ਜੋ ਵਿਵਾਦਿਤ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ ਸਖਤ ਸ਼ਬਦਾਂ ਦੇ ਵਿੱਚ Kangna Ranaut ਦੇ ਇਸ ਬਿਆਨ ਦੀ ਨਿੰਦਾ ਹੋ ਰਹੀ ਹੈ, ਚਾਰੋਂ ਪਾਸੇ ਨਿੰਦਾ ਹੋ ਰਹੀ ਹੈ ਔਰ ਬੀਜੇਪੀ ਦੇ ਵੱਲੋਂ ਕੰਗਨਾ ਦੇ ਇਸ ਬਿਆਨ ਤੋਂ ਕਿਨਾਰਾ ਕਰ ਲਿਆ ਗਿਆ। ਕੰਗਨਾ ਦੇ ਬਿਆਨ ਤੋਂ ਬਾਅਦ ਵਿਰੋਧੀ ਧਿਰਾਂ ਨੇ ਬੀਜੇਪੀ ਤੇ ਸਵਾਲ ਖੜੇ ਕੀਤੇ ਸੀ, ਲੇਕਿਨ ਬੀਜੇਪੀ ਕਹਿੰਦੀ ਹੈ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਕੰਗਨਾ ਦੇ ਵੱਲੋਂ ਜੋ ਬਿਆਨ ਜਾਰੀ ਕੀਤਾ ਗਿਆ ਸੀ, ਇੱਕ ਬਿਆਨ ਦਿੱਤਾ ਗਿਆ ਸੀ ਕਿਸਾਨਾਂ ਨੂੰ ਲੈ ਕੇ, ਤਾਂ ਉਸ ਬਿਆਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕਰੜਾ ਇਤਰਾਜ਼ ਜ਼ਾਹਿਰ ਕੀਤਾ ਗਿਆ ਸੀ। ਉਹ ਸਿਆਸਤ ਵੀ ਲਗਾਤਾਰ ਕੰਗਨਾ ਦੇ ਇਸ ਬਿਆਨ ਤੋਂ ਬਾਅਦ ਮਘਦੀ ਹੋਈ ਨਜ਼ਰ ਆਈ। ਸਿੱਧਾ ਸਿੱਧਾ ਬੀਜੇਪੀ ਨੂੰ ਘੇਰਿਆ ਗਿਆ, ਕਿਸਾਨ ਵੀ ਬੀਜੇਪੀ ਨੂੰ ਹੀ ਘੇਰਦੇ ਹੋਏ ਨਜ਼ਰ ਆਉਂਦੇ ਨੇ ਔਰ ਕਿਹਾ, ਲੇਕਿਨ ਹਾਲਾਂਕਿ ਦੂਜੇ ਪਾਸੇ ਬੀਜੇਪੀ ਨੇ ਕਿਹਾ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, Kangna Ranaut ਦਾ ਨਿੱਜੀ ਬਿਆਨ ਹੋ ਸਕਦਾ ਹੈ, ਬੀਜੇਪੀ ਦਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਦੂਜੇ ਪਾਸੇ ਜੋ ਕੰਗਨਾ ਦੇ ਵੱਲੋਂ ਬਿਆਨ ਦਿੱਤਾ ਗਿਆ, ਕਿਸਾਨੀ ਅੰਦੋਲਨ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ। ਰੋਹਿਤ ਸਾਡੇ ਨਾਲ ਜੁੜੇ ਹੋਏ ਨੇ। ਰੋਹਿਤ, ਜ਼ਰਾ ਜ਼ਰਾ ਇੱਕ ਵਾਰ ਫਿਰ ਤੋਂ ਯਾਦ ਦਿਲਾ ਦਿਓ, ਕੰਗਨਾ ਦਾ ਕਿਹੜਾ ਬਿਆਨ ਜਿਸ ਤੇ ਲਗਾਤਾਰ ਵਿਵਾਦ ਭਖਿਆ ਹੋਇਆ, ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਔਰ ਬੀਜੇਪੀ ਨੂੰ ਸਿੱਧਾ ਸਿੱਧਾ ਘੇਰਿਆ ਜਾ ਰਿਹਾ, ਔਰ ਬੀਜੇਪੀ ਦੇ ਵੱਲੋਂ ਕੀ ਸਪਸ਼ਟੀਕਰਨ ਹੈ?
ਆ ਦੇਖੋ, ਬਿਲਕੁਲ ਜੇਕਰ Kangna Ranaut ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਫਿਲਮ ਐਮਰਜੈਂਸੀ ਆਈ ਸੀ ਤਾਂ ਉਸ ਸਮੇਂ ਪੰਜਾਬ ਦੇ ਉੱਪਰ ਉਂਗਲਾਂ ਜਿਹੜੀਆਂ ਉਹਨਾਂ ਦੇ ਵੱਲੋਂ ਚੁੱਕੀਆਂ ਗਈਆਂ, ਪੰਜਾਬ ਦੇ ਬਾਰੇ ਗੱਲਬਾਤ ਕੀਤੀ ਗਈ ਔਰ ਪੰਜਾਬ ਦੇ ਨਾਮ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਉਸ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਸਾਰੀਆਂ ਲਾਸ਼ਾਂ ਲਟਕਾਈਆਂ ਗਈਆਂ, ਕਤਲ ਕੀਤੇ ਗਏ ਔਰ ਬਲਾਤਕਾਰ ਹੈ ਜਿਹੜੇ ਉਹ ਇਸ ਅੰਦੋਲਨ ਦੇ ਦੌਰਾਨ ਹੁੰਦੇ ਰਹੇ। ਉਹਨਾਂ ਨੇ ਇੱਥੇ ਨਹੀਂ ਰੁਕੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਸਹੀ ਸਮੇਂ ਦੇ ਉੱਪਰ ਕੰਟਰੋਲ ਨਾ ਕੀਤਾ ਜਾਂਦਾ ਤਾਂ ਜਿਸ ਤਰੀਕੇ ਦੇ ਨਾਲ ਅੱਜ ਬੰਗਲਾਦੇਸ਼ ਦੇ ਹਾਲਾਤ ਨੇ, ਅਜਿਹੇ ਹਾਲਾਤ ਭਾਰਤ ਦੇ ਵਿੱਚ ਵੀ ਹੋਣੇ ਸੀਗੇ, ਪਰ ਜਿਹੜੀ ਕੇਂਦਰੀ ਲੀਡਰਸ਼ਿਪ ਸੀ ਉਸ ਦੇ ਵੱਲੋਂ ਕੰਟਰੋਲ ਕੀਤਾ ਗਿਆ। ਸਿੱਧੇ ਤੌਰ ਦੇ ਉੱਪਰ ਜਦੋਂ ਇਹ ਨਿਸ਼ਾਨਾ ਸਾਧਿਆ ਗਿਆ ਕਿਸਾਨ ਯੂਨੀਅਨਾਂ ਦੇ ਉੱਪਰ ਕਿ ਜਿਹੜੀ ਇੱਕ ਸਾਜ਼ਿਸ਼ ਇਸ ਤਰੀਕੇ ਦੀ ਘੜੀ ਜਾ ਰਹੀ ਸੀ ਕਿ ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਉਸ ਤਰੀਕੇ ਦੇ ਹਾਲਾਤ ਜਿਹੜੇ ਕਹਿੰਦੀਏ ਕਿ ਹਿੰਦੁਸਤਾਨ ਦੇ ਵਿੱਚ ਹੋਣੇ ਸੀ, ਤਾਂ ਹੁਣ ਇਸ ਚੀਜ਼ ਦੇ ਉੱਪਰੋਂ ਬੀਜੇਪੀ ਹੈ ਜਿਹੜੀ ਉਹ ਸਿੱਧੇ ਤੌਰ ਤੇ ਕਿਨਾਰਾ ਕਰਦੀ ਨਜ਼ਰ ਆ ਰਹੀ ਹੈ।
ਹਾਂ,
ਬੀਜੇਪੀ ਦੇ ਵੱਲੋਂ ਕਿਹਾ ਗਿਆ ਕਿ ਇਹ ਉਹਨਾਂ ਦਾ ਬਿਆਨ ਹੈ ਔਰ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਕਿਉਂਕਿ ਕੰਗਨਾ ਰਣੌਤ
ਲੇਕਿਨ ਕੀ ਲੱਗਦਾ ਹੈ ਕਿ ਬੀਜੇਪੀ ਦੇ ਲਈ ਇਹਨਾਂ ਬਿਆਨਾਂ ਤੋਂ ਕਿਨਾਰਾ ਕਰਨਾ ਇੰਨਾ ਆਸਾਨ ਹੈ, ਕਿਉਂਕਿ ਵਿਰੋਧ ਤਾਂ ਇਸ ਕਦਰ ਭਖ ਚੁੱਕਿਆ ਕਿ ਕੰਗਨਾ ਤੇ ਐਨਐਸਏ ਲਗਾਓ ਤੇ ਜੇਲ੍ਹ ਭੇਜੋ ਇਹਨੂੰ?
ਜਿਸ ਤਰੀਕੇ ਦੇ ਨਾਲ ਗਗਨ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ ਔਰ ਹਰਿਆਣਾ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਕਿਸਾਨੀ ਦਾ ਔਰ ਜਾਟ ਅੰਦੋਲਨ ਦੇ ਵਰਗੇ ਦਾ ਬਹੁਤ ਸਾਰੇ ਜਿਹੜੇ ਵੱਡੇ ਪ੍ਰਭਾਵ ਨੇ ਉਹ ਹਰਿਆਣਾ ਦੇ ਅੰਦਰ ਰਹੇ ਹੈ ਔਰ ਕੰਗਨਾ ਦੇ ਦਾ ਇੱਕ ਵੱਡਾ ਅਸਰ ਹੈ ਜਿਹੜਾ ਉਹ ਹਰਿਆਣਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਕਿਸਾਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਾਂ ਕਹਿ ਲਈਏ ਕਿ ਉੱਥੋਂ ਦੇ ਜਿਹੜੇ ਜੱਟ ਹੋਵੇ ਚਾਹੇ ਜਾਟ ਹੋਵੇ ਕਿਸਾਨੀ ਦੇ ਨਾਲ ਜੁੜੇ ਹੋਏ ਨੇਗੇ ਤੇ ਉਹਨਾਂ ਨੂੰ ਇੱਕ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਨਜ਼ਰ ਆ ਰਹੀ ਸੀਗੀ ਔਰ ਇਸ ਦਾ ਇੱਕ ਵੱਡਾ ਨੁਕਸਾਨ ਹੈ ਜਿਹੜਾ ਉਹ ਹਰਿਆਣਾ ਦੇ ਵਿੱਚ ਹੋਣ ਲੱਗਿਆ ਸੀ, ਕਿਉਂਕਿ ਲਗਾਤਾਰ ਆਵਾਜ਼ਾਂ ਨੇ ਜਿਹੜੀਆਂ ਉਹ ਉੱਠਣੀਆਂ ਸ਼ੁਰੂ ਹੋ ਚੁੱਕੀਆਂ ਸੀ ਔਰ ਇਸੇ ਚੀਜ਼ ਤੋਂ ਹੀ ਜਿਹੜੇ ਗੁਰੇਜ਼ ਕਰਦੇ ਹੋਏ ਹੁਣ ਕਹਿ ਲਈਏ ਕਿ ਬੀਜੇਪੀ ਨਜ਼ਰ ਆਈ ਹੈ। ਬੀਜੇਪੀ ਵੱਲੋਂ ਸਾਫ਼ ਤੌਰ ਦੇ ਉੱਪਰ ਮਨਾ ਜਿਹੜਾ ਉਹ ਕਰ ਦਿੱਤਾ ਗਿਆ ਕਿ ਅਜਿਹੇ ਬਿਆਨ ਭਵਿੱਖ ਦੇ ਵਿੱਚ ਨਾ ਦਿੱਤੇ ਜਾਵੇ ਔਰ ਕੰਗਨਾ ਰਣੌਤ ਕੋਲ ਕਿਸੇ ਤਰੀਕੇ ਦੀ ਅਥਾਰਟੀ ਨਹੀਂ ਹੈ ਕਿ ਉਹ ਅਜਿਹੇ ਬਿਆਨ ਦੇਵੇ ਜਿਸ ਦੇ ਨਾਲ ਸਿੱਧੇ ਤੌਰ ਦੇ ਉੱਪਰ ਕਿਸੇ ਦੀਆਂ ਭਾਵਨਾਵਾਂ ਨੂੰ ਵੀ ਆਹਟ ਹੋਵੇ। ਔਰ ਇਹ ਬਿਆਨ ਹੈ ਜਿਹੜੇ ਉਹ ਆ ਕਿਸਾਨੀ ਦੇ ਖਿਲਾਫ ਹੈ ਕਿ ਇਹ ਬਿਆਨ ਹੈ ਜਿਹੜੇ ਉਹ ਇੱਕ ਭਾਈਚਾਰੇ ਦੇ ਖਿਲਾਫ ਹੈ, ਇੱਕ ਸਪੈਸ਼ਲ ਜਿਹੜਾ ਕਹੀਏ ਕਿ ਪੰਜਾਬ ਨੂੰ ਲੈ ਕੇ ਬਿਆਨ ਸੀ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਸੋਚਾਂ ਜਿਹੜੀਆਂ ਉਹ ਪਨਪਦੀਆਂ ਰਹਿੰਦੀਆਂ ਨੇ, ਤਾਂ ਇੱਕ ਰੀਜ਼ਨ ਦੇ ਖਿਲਾਫ ਤੁਸੀਂ ਬਿਆਨ ਦੇ ਰਹੇ ਹੋ। ਪਰ ਫਿਲਹਾਲ ਬੀਜੇਪੀ ਦੇ ਵੱਲੋਂ ਜਿਹੜਾ ਹਾਲੇ ਤੱਕ ਜ਼ਰੂਰ ਇਸ ਬਿਆਨਾਂ ਨੂੰ ਲੈ ਕੇ ਚੁੱਪੀ ਵੱਟੀ ਜਾ ਰਹੀ ਸੀ, ਕਿਉਂਕਿ ਕੋਈ ਵੀ ਆਗੂ ਹੈ ਜਿਹੜਾ ਉਹ ਇਹਨਾਂ ਬਿਆਨਾਂ ਦੇ ਉੱਪਰ ਨਾ ਤਾਂ ਖੁੱਲ੍ਹ ਕੇ ਬੋਲ ਰਿਹਾ ਸੀ ਔਰ ਨਾ ਹੀ ਇਸ ਚੀਜ਼ ਨੂੰ ਲੈ ਕੇ ਸਟੇਟਮੈਂਟ ਜਾਰੀ ਕਰ ਰਿਹਾ ਸੀ। ਅਕਸਰ ਜਿਹੜੇ ਕੰਗਨਾ ਰਣੌਤ ਦੇ ਤੁਸੀਂ ਬਹੁਤ ਸਾਰੇ ਬਿਆਨ ਹੈ ਜਾਂ ਉਹਨਾਂ ਦੇ ਜਿਹੜੇ ਬਹੁਤ ਸਾਰੇ ਕੰਮ ਹੈ ਉਹਨਾਂ ਨੂੰ ਤੁਸੀਂ ਵਿਵਾਦਾਂ ਦੇ ਵਿੱਚ ਘਿਰਦੇ ਦੇਖਦੇ ਹੋ, ਤਾਂ ਫਿਲਮ ਐਮਰਜੈਂਸੀ ਤੋਂ ਬਾਅਦ ਹੁਣ ਇਹ ਜਿਹੜਾ ਇੱਕ ਨਵਾਂ ਵਿਵਾਦ ਸੀਗਾ ਇਸ ਨੇ ਹਰਿਆਣਾ ਦੀ ਬੀਜੇਪੀ ਦੇ ਲਈ ਇੱਕ ਕਹਿ ਲਈਏ ਕਿ ਚੰਗਾ ਕਲੇਸ਼ ਹੈ ਜਿਹੜਾ ਉਹ ਸਹੇੜ ਕੇ ਰੱਖ ਦਿੱਤਾ ਸੀਗਾ। ਪਰ ਲੱਗਦਾ ਨਹੀਂ ਕਿ ਇਸ ਬਿਆਨਾਂ ਨੂੰ ਵਾਪਸ ਲੈਣ ਤੋਂ ਬਾਅਦ ਵੀ ਜਾਂ ਬੀਜੇਪੀ ਦੇ ਕਿਨਾਰਾ ਕਰਨ ਤੋਂ ਬਾਅਦ ਵੀ ਜਿਹੜੀਆਂ ਇਹ ਚੀਜ਼ਾਂ ਨੇ ਉਹ ਠਲਦੀਆਂ ਹੋਈਆਂ ਨਜ਼ਰ ਆਉਣਗੀਆਂ।